ਮੈਂ ਜਸਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ Maan Food Recipe ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗਾਜਰ ਦਾ ਰਾਇਤਾ ਬਣਾ ਕੇ ਤਿਆਰ ਕਰਾਂਗੇ। ਟੇਸਟ ਦੇ ਨਾਲ ਨਾਲ ਇਹ ਰਾਇਤਾ ਸਾਡੀ ਸਿਹਤ ਲਈ ਵੀ ਬਹੁਤ ਚੰਗਾ ਹੁੰਦਾ ਹੈ। ਗਾਜਰ ਦਾ ਰਾਇਤਾ ਆਪਾਂ ਮਿੰਟਾਂ ਵਿੱਚ ਬਣਾ ਕੇ ਖਾ ਸਕਦੇ ਹਾਂ। Raita recipe ਸ਼ੁਰੂ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਰਾਇਤਾ ਤਿਆਰ ਕਰਨ ਲਈ ਮੈਂ ਦੋ ਕੱਪ ਤਾਜ਼ਾ ਦਹੀਂ ਲਿਆ। ਦਹੀਂ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ। ਦੋ ਗਾਜਰਾਂ ਲਈਆਂ। ਗਾਜਰਾਂ ਨੂੰ ਚੰਗੀ ਤਰ੍ਹਾਂ ਧੋ ਕੇ ਇਸ ਦਾ ਛਿਲਕਾ ਉਤਾਰ ਕੇ ਆਪਾਂ ਕੱਦੂਕਸ ਕਰ ਲਿਆ ਸੀ। ਕੱਦੂਕਸ ਕਰਦੇ ਸਮੇਂ ਗਾਜਰ ਵਿਚਲਾ ਆਪਾਂ ਪੀਲਾ ਹਿੱਸਾ ਕੱਢ ਦੇਣਾ। ਗਾਜਰਾਂ ਨੂੰ ਆਪਾਂ ਮੋਟੀ ਸਾਈਡ ਤੋਂ ਕੱਦੂਕਸ ਕਰਨਾ। ਹੁਣ ਆਪਾਂ ਰਾਇਤੇ ਲਈ ਮਸਾਲਾ ਬਣਾ ਕੇ ਤਿਆਰ ਕਰਾਂਗੇ, ਜਿਸ ਨਾਲ ਰਾਇਤੇ ਦਾ ਟੇਸਟ ਬਹੁਤ ਵਧੀਆ ਆਵੇਗਾ। ਮਸਾਲਾ ਬਣਾਉਣ ਲਈ ਪੈਨ ਵਿੱਚ ਆਪਾਂ ਅੱਧਾ ਚਮਚ ਜੀਰਾ, ਅੱਧਾ ਚਮਚ ਅਜਵਾਇਣ, ਚਾਰ ਪੰਜ ਕਾਲੀ ਮਿਰਚ ਪਾ ਦੇਵਾਂਗੇ। ਕਾਲੀ ਮਿਰਚ ਤੁਸੀਂ ਥੋੜੀ ਵੱਧ ਵੀ ਲੈ ਸਕਦੇ ਹੋ। ਇਹਨਾਂ ਮਸਾਲਿਆਂ ਨੂੰ ਆਪਾਂ ਮੀਡੀਅਮ ਸੇਕ ਤੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲਿਆਂ ਦਾ ਆਪਾਂ ਕਲਰ ਚੇਂਜ ਕਰ ਲੈਣਾ। ਮਸਾਲੇ ਆਪਾਂ ਭੁੰਨ ਕੇ ਤਿਆਰ ਕਰ ਲਏ ਨੇ। ਹੁਣ ਗੈਸ ਆਪਾਂ ਬੰਦ ਕਰ ਦਿੱਤਾ। ਗਰਮ ਗਰਮ ਮਸਾਲਿਆਂ ਨੂੰ ਹੀ ਆਪਾਂ ਕੁੱਟ ਲਵਾਂਗੇ। ਗਰਮ ਹੋਣ ਕਰਕੇ ਜਲਦੀ ਹੀ ਕੁੱਟੇ ਜਾਂਦੇ ਨੇ। ਮਸਾਲਿਆਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਵਾਂਗੇ। ਮਸਾਲੇ ਆਪਾਂ ਕੁੱਟ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਦਹੀਂ ਨੂੰ ਫੈਂਟ ਕੇ ਤਿਆਰ ਕਰ ਲਵਾਂਗੇ। ਫੈਂਟਣ ਨਾਲ ਰਾਇਤਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਦਹੀਂ ਨੂੰ ਆਪਾਂ ਦੋ ਤਿੰਨ ਮਿੰਟ ਲਈ ਫੈਂਟ ਲਿਆ। ਦਹੀਂ ਆਪਣੀ ਫੈਂਟ ਕੇ ਤਿਆਰ ਹੈ। ਹੁਣ ਆਪਾਂ ਇਸ ਵਿੱਚ ਦੂਸਰਾ ਸਮਾਨ ਐਡ ਕਰ ਦੇਵਾਂਗੇ। ਫੈਂਟੀ ਹੋਈ ਦਹੀਂ ਵਿੱਚ ਹੁਣ ਆਪਾਂ ਕੱਦੂਕਸ ਕੀਤੀ ਹੋਈ ਗਾਜਰ ਐਡ ਕਰ ਦੇਵਾਂਗੇ। ਨਾਲ ਹੀ ਆਪਾਂ ਥੋੜਾ ਜਿਹਾ ਹਰਾ ਧਨੀਆ, ਇੱਕ ਬਰੀਕ ਕੱਟੀ ਹੋਈ ਹਰੀ ਮਿਰਚ, ਹਰੀ ਮਿਰਚ ਦੇ ਆਪਾਂ ਬੀਜ ਕੱਢ ਦਿੱਤੇ ਸੀ। ਹਰੀ ਮਿਰਚ ਤੁਸੀਂ ਆਪਣੇ ਟੇਸਟ ਅਕੋਰਡਿੰਗ ਰੱਖ ਸਕਦੇ ਹੋ, ਜਿਸ ਤਰ੍ਹਾਂ ਦੀ ਤੁਸੀਂ ਪਸੰਦ ਕਰਦੇ ਹੋ। ਅੱਧਾ ਛੋਟਾ ਚਮਚ ਕਾਲਾ ਨਮਕ, ਅੱਧਾ ਛੋਟਾ ਚਮਚ ਚਿੱਟਾ ਨਮਕ, ਪੀਸੇ ਹੋਏ ਮਸਾਲੇ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਰਾਇਤਾ ਆਪਣਾ ਬਣ ਕੇ ਤਿਆਰ ਹੈ। ਰਾਇਤਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਟੇਸਟੀ ਗਾਜਰ ਰਾਇਤਾ ਨੂੰ ਆਪਾਂ ਰੋਟੀ ਪਰੌਂਠੇ ਨਾਲ ਸਰਵ ਕਰ ਸਕਦੇ ਹਾਂ। ਇਸ ਦਾ ਟੇਸਟ ਬਹੁਤ ਵਧੀਆ ਆਵੇਗਾ। ਇਸ ਨੂੰ ਸਾਰੇ ਬਹੁਤ ਹੀ ਪਸੰਦ ਕਰਨਗੇ। ਤੁਸੀਂ ਵੀ ਇੱਕ ਵਾਰ ਇਹ ਰਾਇਤਾ ਜ਼ਰੂਰ ਬਣਾ ਕੇ ਖਾਇਓ। ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆ ਕੇ ਵੀਡੀਓ ਦੇਖ ਰਹੇ ਹੋ ਜਾਂ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।